ਸਤਿ ਸ੍ਰੀ ਅਕਾਲ ਦੋਸਤੋ, Moose wala ਚੈਨਲ ਤੇ ਸਵਾਗਤ ਹੈ। ਜਿਹੜੇ ਦੋਸਤ ਆਪਣੇ ਚੈਨਲ ਨਾਲ ਜੁੜੇ ਹੋਏ, ਉਹਨਾਂ ਨੂੰ ਪਤਾ ਹੀ ਆਪਣੇ ਚੈਨਲ ਤੇ ਖੇਤੀਬਾੜੀ ਨਾਲ ਰਿਲੇਟਡ ਵੀਡੀਓ, ਪਸ਼ੂ ਪਾਲਣ ਨਾਲ, ਮਤਲਬ ਖੇਤੀਬਾੜੀ ਨਾਲ ਜੁੜੇ ਜਿੰਨੇ ਵੀ ਧੰਦੇ ਆ, ਉਹਨਾਂ ਨਾਲ ਰਿਲੇਟਡ ਵੀਡੀਓ ਆਉਂਦੀਆਂ ਰਹੀਆਂ। ਜੇ ਹੁਣ ਮੱਕੀ ਤੇ ਮੂੰਗੀ ਤੇ ਸੁੰਡੀ ਦਾ ਪ੍ਰਕੋਪ ਚੱਲੀ ਜਾਂਦਾ, ਆਪਾਂ ਕੁਝ ਦਿਨ ਪਹਿਲਾਂ ਪ੍ਰੋਕਲੇਮ ਮਿੰਜੋਬੈਂਡੈਂਟ 5% ਵਾਲੀ ਆਪਾਂ ਮੰਨ ਲਓ ਉਹਦੀ ਡਿਟੇਲ 'ਚ ਗੱਲ ਕਰੀ ਸੀਗੀ, ਤੇ ਹੁਣ ਕਾਫੀ ਵੀਡੀਓ ਆਈ ਜਾਂਦੀਆਂ Delegate ਬਾਰੇ ਨਾ। Delegate ਸੁੰਡੀ ਵਾਸਤੇ ਵਧੀਆ ਪ੍ਰੋਡਕਟ ਆ ਤੇ ਇੱਕ ਮਹਿੰਗਾ ਪ੍ਰੋਡਕਟ ਆ, ਤੇ ਤਾਂ ਕਰਕੇ ਆਪਾਂ ਨੂੰ ਵੀ ਕਮੈਂਟ ਆਏ ਸੀ, ਵਿੱਚ ਮੈਸੇਜ ਆਏ ਸੀਗੇ ਪਰਸਨਲ ਤੌਰ 'ਤੇ ਵੀ Delegate ਕਰੀਏ ਜਾਂ ਨਾ ਕਰੀਏ। ਤੇ ਅੱਜ ਆਪਾਂ Delegate ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ। ਉਦੋਂ ਬਾਅਦ ਤੁਸੀਂ ਆਪਦਾ ਵਿਚਾਰ ਬਣਾ ਲਓ ਵੀ ਤੁਸੀਂ Delegate ਕਰਨੀ ਹੈ ਜਾਂ ਨਹੀਂ ਕਰਨੀ ਹੈ। ਤਾਂ ਜੇ ਤਾਂ Delegate ਬਾਰੇ ਸਾਰਾ ਕੁਛ ਕਿਵੇਂ ਕੰਮ ਕਰਦੀ ਹੈ, ਕੀ ਇਹਦਾ ਮੋਡ ਆਫ ਐਕਸ਼ਨ ਹੈ, ਕੀ ਇਹ 'ਚ ਸਾਰਾ ਕੁਛ ਹੈ ਨਾ, ਤਾਂ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਠੀਕ ਆ। ਜਿਵੇਂ ਪ੍ਰੋਕਲੇਮ ਬਾਰੇ ਦੱਸਿਆ ਸੀ, ਉਹਦਾ ਵੀ ਰੇਟ ਦੱਸਿਆ ਸੀ ਆਪਾਂ ਵੀ ਮੰਨ ਲਓ ਭਾਈ ਉਹ 350 ਦੀ ਪੈਂਦੀ ਹੈ ਤੇ 100 ਗ੍ਰਾਮ ਉਹਦੀ ਕਿੱਲੇ ਦੀ ਡੋਜ਼ ਆ। ਜਿਹੜੀ Delegate ਆ, Delegate ਪੈਂਦੀ ਆ 100 ml 900 ਦੇ 800-900 ਦੇ ਲਗਭਗ, ਅੱਡੋ ਅੱਡ ਮਤਲਬ ਸ਼ਹਿਰਾਂ 'ਚ ਇਹਦਾ ਅਲੱਗ ਅਲੱਗ ਥੋੜ੍ਹਾ ਬਹੁਤਾ, ਜਿਵੇਂ ਕੈਸ਼ ਕਾਊਂਟਰ ਹੋ ਗਿਆ ਜਾਂ ਆਧਾਰ ਹੋ ਗਿਆ, ਉਹਦੇ ਹਿਸਾਬ ਨਾਲ ਫਰਕ ਪੈ ਜਾਂਦਾ। ਤੇ ਇਹਦੀ ਡੋਜ਼ ਹੈਗੀ ਜਿਹੜੀ ਕਿੱਲੇ ਦੀ ਹੈਗੀ ਆ 180 ml। ਮੰਨ ਲਓ ਰੇਟ ਇਹਦਾ ਕਾਫੀ ਜ਼ਿਆਦਾ ਹੈਗਾ ਤੇ ਰਿਜ਼ਲਟ ਇਹਦਾ 10 ਤੋਂ 15 ਦਿਨ ਕੰਪਨੀਆਂ ਕਹਿੰਦੀਆਂ ਨੇ। ਬਾਕੀ ਜਿਹੜਾ ਇਹ 'ਚ ਟੈਕਨੀਕਲ ਹੈਗਾ ਸਪੈਂਟਰੋਰਮ 11.5%, ਸਪੈਂਟਰੋਰਮ 11.5, 11.7% ਸੋਰੀ, ਇਹ 'ਚ ਟੈਕਨੀਕਲ ਆ। ਤੇ ਇਹਦਾ ਕੁਇਕ ਐਕਸ਼ਨ ਆ ਤੇ ਜਿਹੜੀ ਇਹ ਕੰਮ ਕਰਦੀ ਆ ਇੰਜੈਕਸ਼ਨ ਰਾਹੀਂ ਤੇ ਕੰਟੈਕਟ ਰਾਹੀਂ। ਜਿਵੇਂ ਪ੍ਰੋਕਲੇਮ ਸੁਣਦੇ ਕੰਟੈਕਟ ਰਾਹੀਂ ਕੰਮ ਕਰਦੀ ਸੀਗੀ ਤੇ ਪੱਤੇ ਰਾਹੀਂ ਵੀ ਉਹੀ ਸਿਸਟਮ ਇਹਦਾ, ਇੰਜੈਕਸ਼ਨ ਤੇ ਕੰਟੈਕਟ ਰਾਹੀਂ ਦੱਸਿਆ ਇਹਦਾ। ਇੰਜੈਕਸ਼ਨ ਦਾ ਮਤਲਬ ਇਹ ਵੀ ਪੱਤਿਆਂ ਦੇ, ਜਿਵੇਂ ਮੂੰਗੀ 'ਤੇ ਕਰਨੀ ਆ ਤੁਸੀਂ ਮੱਕੀ 'ਤੇ ਕਰਨੀ ਆ, ਠੀਕ ਆ। ਇੰਜੈਕਸ਼ਨ ਦਾ ਮਤਲਬ ਇਹ ਹੁੰਦਾ ਵੀ ਇਹ ਪੱਤਿਆਂ ਦੇ ਜਿਹੜੇ ਟਿਸ਼ੂ ਹੁੰਦੇ ਆ ਉਹਦੇ ਵਿੱਚ ਇਹ ਦਵਾਈ ਰਚ ਜਾਂਦੀ ਆ ਤੇ ਜਦੋਂ ਉਹਨੂੰ ਸੁੰਡੀ, ਥ੍ਰਿਪਸ ਜੋ ਵੀ ਕੁਛ ਹੁੰਦਾ ਉਹ ਉਹਨੂੰ ਖਾ ਲੈਂਦੇ ਆ ਤਾਂ ਉਹ ਮਰ ਜਾਂਦੇ ਆ। ਬਾਕੀ ਜਿਹੜਿਆਂ ਦੇ ਉੱਤੇ ਪੈ ਗਈ, ਕਈ ਵਾਰੀ ਆਪਾਂ ਜਿਵੇਂ ਕਹਿੰਦੇ ਵੀ ਦੁਪਹਿਰੇ ਨਹੀਂ ਕਰਨੀ ਸਪਰੇਅ ਨਾ, ਜਿਹੜਿਆਂ ਦੇ ਉੱਤੇ ਪੈ ਗਈ ਉਹਨਾਂ ਨੇ ਤਾਂ ਮਰਨਾ ਹੀ ਮਰਨਾ। ਮੰਨ ਲਓ ਪੱਤੇ ਦੇ, ਸਿੱਧੀ ਜਿਹੀ ਗੱਲ ਪੰਜਾਬੀ ਭਾਸ਼ਾ 'ਚ ਜੱਟੂ ਸ਼ਬਦ, ਇਹ ਪੱਤਿਆਂ ਦੇ ਵਿੱਚ ਰਚ ਜਾਂਦੀ ਆ ਤੇ ਜਦੋਂ ਸੁੰਡੀ ਉਹਨੂੰ ਖਾਂਦੀ ਹੈ ਤਾਂ ਵੀ ਸੁੰਡੀ ਮਰ ਜਾਂਦੀ ਹੈ, ਜਾਂ ਕੋਈ ਤੇਲਾ ਥ੍ਰਿਪਸ ਸਾਰੇ ਕਾਸਤੀ ਕੰਮ ਕਰਦੇ ਉਹ ਵੀ ਤੁਹਾਨੂੰ ਦੱਸਦੇ ਹਾਂ। ਤਾਂ ਜੇ ਉਹਦੇ ਉੱਤੇ ਪੈ ਜੇ ਉਵੇਂ ਵੀ ਮਰ ਜਾਂਦਾ। ਹੁਣ ਇਹ ਕੰਮ ਕਿਹੜੇ ਕਿਹੜੇ 'ਤੇ ਕਰਦੇ, ਡੋਜ਼ ਮੈਂ ਤੁਹਾਨੂੰ ਦੱਸ ਹੀ ਦਿੱਤੀ 150 ਤੋਂ 180 ml ਤੱਕ ਆ। ਥ੍ਰਿਪਸ ਹੋ ਗਈਆਂ, ਜਿਵੇਂ ਆਪਾਂ ਤੇਲਾ ਹੋ ਗਿਆ, ਜੂੰ ਹੋ ਗਈ, ਜਿਹੜੀ ਜੂੰ ਹੋ ਗਈ ਉਹ ਹੋ ਗਈ, ਫਰੂਟ ਬੋਰ ਹੋ ਗਏ, ਜਿਵੇਂ ਤਣਾ ਛੇਦਕ ਹੋ ਗਏ, ਜੜ ਵਾਲੀ ਸੁੰਡੀ ਹੋ ਗਈ ਨਾ, ਗੋਭ ਵਾਲੀ ਸੁੰਡੀ ਹੋ ਗਈ ਤੇ ਫਲ ਦੀ ਸੁੰਡੀ ਹੋ ਗਈ, ਫਰੂਟ ਬੋਰ, ਠੀਕ ਹੈ। ਉਹਨਾਂ ਸਾਰਿਆਂ ਕਾਸਿਆਂ 'ਤੇ ਇਹਦਾ ਰਿਜ਼ਲਟ ਹੈਗਾ। ਜਿਵੇਂ ਜਿੱਥੇ ਕਿਤੇ ਜੂੰ ਨਹੀਂ ਮਰਦੀ ਹੈ ਨਾ, ਇੱਕ ਲੀਫ ਮਾਈਨਰ ਹੁੰਦਾ, ਪੱਤਿਆਂ ਵਿੱਚ ਲਾਈਨਾਂ ਕਰ ਦਿੰਦੇ, ਬਰੀਕ ਜਿਹੀ ਸੁੰਡੀ ਹੁੰਦੀ ਆ, ਉਹਦੇ ਵਾਸਤੇ ਵੀ ਚੀਜ਼ਾਂ ਕਾਫੀ ਤੇ ਵੀ ਇਹਦਾ ਹੈਗਾ ਗਾ ਸਿਸਟਮ। ਤੇ ਬਾਕੀ ਜੂੰ ਵਗੈਰਾ, ਸੁੰਡੀ ਵਗੈਰਾ ਸਾਰੇ ਕਾਸੇ 'ਤੇ ਸਿਸਟਮ ਇਹਦਾ ਹੈਗਾ। ਕਰ ਕਿਤੇ ਕਿਤੇ ਸਕਦੇ ਹੋ ਇਹਨੂੰ, ਕਰ ਸਾਰੀਆਂ ਫਸਲਾਂ 'ਤੇ ਕਰ ਸਕਦੇ ਹੋ, ਜਿਵੇਂ ਸਾਰੇ ਭਾਂਤ ਦੀਆਂ ਸਬਜ਼ੀਆਂ, ਠੀਕ ਆ, ਕੱਦੂ ਵਗੈਰਾ, ਮਿਰਚਾਂ ਵਗੈਰਾ ਜਿਹਦੇ ਥ੍ਰਿਪਸ ਆਉਂਦੀ ਆ ਨਾ, ਜਾਂ ਮੰਨ ਲਓ ਖਾਣ ਵਾਲੀਆਂ ਗਿਆ ਆਪਣਾ ਵਾਟਰਮੈਲਨ ਵਗੈਰਾ, ਖਰਬੂਜ ਵਗੈਰਾ, ਸਾਰੇ ਫਰੂਟ ਵਾਲੇ ਫਰੂਟਾਂ 'ਤੇ ਤੁਸੀਂ ਕਰ ਸਕਦੇ ਹੋ ਨਾ। ਅਤੇ ਕਣਕ, ਝੋਨਾ, ਮੱਕੀ, ਮੂੰਗੀ, ਸਾਰੀਆਂ ਸਾਰੀਆਂ ਚੀਜ਼ਾਂ 'ਤੇ ਇਹਨੂੰ ਕਰ ਸਕਦੇ ਹੋ। ਬਸ ਜਿੱਥੇ ਜੇ ਇਹਦਾ ਆਉਂਦੇ ਆ ਰੇਟ ਦੀ ਦਿੱਕਤ ਵੀ ਥੋੜ੍ਹੀ ਜਿਹੀ ਕੋਸਟਲੀ ਦਵਾਈ, ਉਹ ਤੁਸੀਂ ਸੋਚ ਲਓ ਵੀ ਤੁਸੀਂ ਇਹਨੂੰ ਕਰਨਾ ਜਾਂ ਨਹੀਂ। ਰਿਜ਼ਲਟ ਇਹਦਾ 10 ਤੋਂ 15 ਦਿਨਾਂ ਦਾ ਹੈਗਾ ਗਾ, ਠੀਕ ਆ। ਪਰ ਇਹਦੇ 'ਚ ਮੈਂ ਇੱਕ ਸੁਝਾਅ ਦੇਵਾਂ ਤੁਹਾਨੂੰ, ਮਹਿੰਗੀ ਦਵਾਈ ਆ ਤਾਂ ਕਰਕੇ ਇਹਦੇ ਵਿੱਚ ਜੇ ਤੁਸੀਂ ਕਰਨੀ ਆ ਤਾਂ ਸਟਿੱਕਰ ਜ਼ਰੂਰ ਲਾਓ ਜਦੋਂ ਤੁਸੀਂ ਦਵਾਈ ਕਰਨੀ ਹੋ, ਅਤੇ ਕਿਉਂਕਿ ਕਈ ਵਾਰੀ ਵਾਰ ਛੋਰਸ ਦਾ ਹੋ ਜਾਂਦਾ, ਤਾਂ ਸਟਿੱਕਰ ਜ਼ਰੂਰ ਲਾਓ। ਅਤੇ ਰਿਜ਼ਲਟ ਠੀਕ ਹੈ ਇਹਦਾ, ਲੰਮਾ ਗਾ, ਅਤੇ ਬਾਕੀ ਨਵੀਂ ਦਵਾਈ ਹੈਗੀ ਤਾਂ ਚਰਚੇ ਤਾਂ ਨਵੀਂ ਦਵਾਈ ਦੀ ਹੋਣੇ ਨੇ, ਰਿਜ਼ਲਟ ਠੀਕ ਨੇ। ਪਰ ਜਿਹੜੀ ਸਾਰਿਆਂ ਨਾਲੋਂ ਵਧੀਆ ਗੱਲ ਇਹਦੀ ਆ, ਜਿਹੜਾ ਮੋਡ ਆਫ ਐਕਸ਼ਨ ਆ ਇਹਦਾ, ਉਹ ਠੀਕ ਆ, ਕਿਉਂਕਿ ਕਈ ਸੁੰਡੀਆਂ ਪੱਤੇ ਦੇ ਥੱਲੇ ਹੋ ਜਾਂਦੀਆਂ ਹੁੰਦੀਆਂ, ਅਤੇ ਤਾਂ ਹੀ ਤੁਹਾਨੂੰ ਕਹਿਣਾ ਨਾ ਕੰਟੈਕਟ 'ਤੇ ਜਿਹੜੀਆਂ ਪੱਤੇ ਦੇ ਵਿੱਚ ਦਵਾਈਆਂ ਰਚਦੀਆਂ ਹੁੰਦੀਆਂ, ਉਹੀ ਦਵਾਈਆਂ ਤੁਸੀਂ ਕਰਿਆ ਕਰੋ। ਜਿਵੇਂ ਪ੍ਰੋਕਲੇਮ ਵੀ ਇੱਦਾਂ ਹੀ ਕੰਮ ਕਰਦੀ ਹੈ, ਪਰ ਉਹ ਥੋੜ੍ਹੀ ਜਿਹੀ ਸਸਤੀ ਦਵਾਈ ਆ ਗਈ, ਇੱਕ ਵਾਹਵਾ ਟਾਈਮ ਹੋ ਗਿਆ ਉਹਨੂੰ ਮਾਰਕੀਟ 'ਚ, ਉਹਦੀਆਂ ਨਵੀਆਂ ਬਣ ਗਈਆਂ, ਜਿਵੇਂ ਮਿੰਜੋਬੈਨਟ 1.9% ਬਣ ਗਈ, ਉਹਦੇ ਵੀ ਰਿਜ਼ਲਟ ਠੀਕ ਨੇ, ਠੀਕ ਆ। ਪਰ ਜੇ ਤੁਹਾਡੇ ਮੰਨ ਲਓ ਸਬਜ਼ੀਆਂ 'ਤੇ ਜਾਂ ਮੰਨ ਲਓ ਕਹਿ ਸਕਦੇ ਹਾਂ ਮੂੰਗੀ 'ਤੇ ਅਤੇ ਜਾਂ ਖਰਬੂਜੇ ਵਗੈਰਾ 'ਤੇ, ਇਹਨਾਂ ਚੀਜ਼ਾਂ ਦੇ ਵੀ ਨਾਲ ਸ਼ਿਕਾਇਤ ਆ, ਜਿਵੇਂ ਫਰੂਟ ਬੋਰਰ ਹੋ ਗਿਆ, ਠੀਕ ਹੈ, ਜਾਂ ਨਰਮੇ 'ਚ ਵੀ ਪੈ ਜਾਂਦਾ, ਉਹ ਟਿੰਡੇ ਵਾਲੀ ਸੁੰਡੀ ਕਹਿੰਦੇ ਆ, ਉਹ ਆ ਗਿਆ, ਤਾਂ ਤੁਸੀਂ Delegate ਨੂੰ ਜ਼ਰੂਰ ਵਰਤੋ। ਮੱਕੀ ਅਤੇ ਮੂੰਗੀ 'ਤੇ ਤੁਸੀਂ ਇਹਨੂੰ ਵਰਤਣਾ ਜਾਂ ਉਹ ਤੁਹਾਡੀ ਇਹ ਭਾਰ ਝੱਲਦੀ ਹੈ ਨਾ, ਤਾਂ ਤੁਸੀਂ ਇਹਨੂੰ ਵਰਤ ਸਕਦੇ ਹੋ। ਤਾਂ ਡਿਊ ਐਗਰੋ ਸਾਇੰਸ ਦੀ ਮੇਰੇ ਹਿਸਾਬ ਨਾਲ ਦਵਾਈ ਇਹ ਆਉਂਦੀ ਆ। ਆਪਾਂ ਤਾਂ ਨਹੀਂ ਹਾਲੇ ਤੱਕ ਵਰਤੀ ਹੈਗੀ, ਆਪਾਂ ਐਵੇਂ ਤੁਹਾਨੂੰ ਝੂਠ ਮਾਰੀਏ, ਨਾ ਆਪਾਂ ਨੂੰ ਇਹਦੀ ਲੋੜ ਪਈ ਆ। ਆਪਣੇ ਹੁਣ ਥੋੜ੍ਹੀ ਥੋੜ੍ਹੀ ਸੁੰਡੀ ਹੋ ਰਹੀ ਆ ਮੂੰਗੀ 'ਤੇ ਵੀ, ਅਤੇ ਆਪਾਂ ਤਾਂ ਪ੍ਰੋਕਲੇਮ ਹੀ ਵਰਤੀ ਸੀਗੀ। ਤਾਂ ਹੁਣ ਦੇਖਦੇ ਹਾਂ ਪ੍ਰੋਕਲੇਮ ਵਰਤਦੇ ਹਾਂ ਜਾਂ 1.9% ਪਾ ਕੇ ਦੇਖਾਂਗੇ। ਰਿਜ਼ਲਟ ਉਹਦਾ ਆਪਾਂ ਨੂੰ ਵਧੀਆ ਮਿਲਿਆ ਸੀ, 15 ਦਿਨ ਵਾਂਗੂ ਹੋ ਗਏ। ਤਾਂ ਉਦੋਂ ਬਾਅਦ ਆਪਾਂ ਮੂੰਗੀ ਨੂੰ ਰੇਹ ਸੁੱਟ ਕੇ ਪਾਣੀ ਲਾਇਆ, ਤਾਂ ਹੁਣ ਦੁਬਾਰੇ ਸੁੰਡੀ ਪੈ ਰਹੀ ਆ। ਤਾਂ ਆਪਾਂ ਨੇ ਤਾਂ ਹਜੇ ਵੀ ਕੋਈ ਇਰਾਦਾ ਹੈ ਨਹੀਂ Delegate ਵਰਤਣ ਦਾ, ਅਤੇ ਮੱਕੀ 'ਤੇ ਸ਼ਾਇਦ ਵਰਤ ਲਈਏ ਜੇ ਮੱਕੀ 'ਤੇ ਆਪਾਂ, ਕਿਉਂਕਿ ਇਹ ਤੋਂ ਬਾਅਦ ਮੱਕੀ 'ਤੇ ਫਿਰ ਦਵਾਈ ਹੁੰਦੀ ਨਹੀਂ। ਤਾਂ ਬਾਕੀ ਤੁਸੀਂ ਦੇਖ ਲਓ, ਤੁਹਾਨੂੰ ਸਾਰਾ ਕੁਝ ਦੱਸਤਾ ਵੀ ਕਿਹੜੀਆਂ ਸਬਜ਼ੀਆਂ 'ਤੇ, ਕਿਹੜੀਆਂ ਫਸਲਾਂ 'ਤੇ ਇਹ ਹੋ ਸਕਦੀ ਆ, ਕਿੰਨੀ ਇਹਦੀ ਡੋਜ਼ ਆ, ਠੀਕ ਆ, ਅਤੇ ਕਿਵੇਂ ਇਹ ਕੰਮ ਕਰਦੀ ਆ, ਠੀਕ ਆ, ਕਿਹੜੀਆਂ ਕਿਹੜੀਆਂ ਮੰਨ ਲਾ ਥ੍ਰਿਪਸ ਜੂੰ ਵਗੈਰਾ ਸਾਰਿਆਂ 'ਤੇ ਕੰਮ ਕਰਦੀ ਆ। ਅਤੇ ਤੁਸੀਂ ਜੇ ਤੁਹਾਨੂੰ ਚੰਗੀ ਲੱਗੇ ਤਾਂ ਤੁਸੀਂ ਵਰਤ ਸਕਦੇ ਹੋ। ਆਪਣਾ ਆਪਾਂ ਕਿਸੇ ਦਵਾਈ ਦੀ ਮਸ਼ਹੂਰੀ ਨਹੀਂ ਕਰਦੇ ਜਾਂ ਆਪਾਂ ਐਂ ਨਹੀਂ ਕਹਿੰਦੇ ਵੀ ਇਹਨੂੰ ਨਾ ਵਰਤੋ। ਉਹ ਤੁਸੀਂ ਦੇਖੋ ਵੀ ਤੁਹਾਡਾ ਕੀ ਸੁਝਾਅ। ਮੈਂ ਸਾਰੇ ਇਹਦੇ ਤੁਹਾਨੂੰ ਸਾਰੇ ਬੈਨੀਫਿਟ ਦੱਸਤੇ, ਠੀਕ ਆ, ਕਿਵੇਂ ਕੰਮ ਕਰਦੇ ਆ। ਅਤੇ ਇੱਕ ਖਾਸ ਗੱਲ, ਇਹਨੂੰ ਵੀ ਸੁਬਾਹ ਮੰਨ ਲਓ 9 ਵਜੇ ਤੋਂ ਪਹਿਲਾਂ ਅਤੇ ਜਾਂ ਸ਼ਾਮ ਨੂੰ 5 ਵਜੇ ਤੋਂ ਬਾਅਦ ਕਰੋ, ਠੀਕ ਆ, ਵਧੀਆ ਰਿਜ਼ਲਟ ਨੇ। ਅਤੇ ਇੱਕ ਗੱਲ ਹੋਰ ਇਹ 'ਚ ਜਿਹੜੀ ਮੈਂ ਦੱਸਣੀ ਜ਼ਰੂਰੀ ਸਮਝਾਂਗਾ ਵੀ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਗੱਲ ਇਹਦੇ 'ਚ ਐਂ ਆ ਵੀ ਇਹ ਮਹਿੰਗੀ ਹੋਣ ਦਾ ਕਾਰਨ ਵੀ ਤਾਂ ਹੀ ਹੋ ਸਕਦਾ ਵੀ ਜਿਹੜੇ ਆਪਣੇ ਮਿੱਤਰ ਕੀਟ ਹੁੰਦੇ ਆ ਨਾ, ਇਹ ਮਿੱਤਰ ਕੀਟਾਂ ਨੂੰ ਨਹੀਂ ਮਾਰਦੀ, ਠੀਕ ਹੈ। ਸਭ ਨੂੰ ਵੱਡਾ ਪੁਆਇੰਟ, ਪੋਜ਼ੀਟਿਵ ਪੁਆਇੰਟ ਜੋ ਰਹਿ ਗਿਆ ਸੀਗਾ, ਜੋ ਇਸ ਦਵਾਈ ਦੀ ਖਾਸੀਅਤ ਆ, ਉਹ ਇਹ ਆ ਕਿ ਜਿਹੜੇ ਆਪਣੇ ਮਿੱਤਰ ਕੀਟ ਹੁੰਦੇ ਆ, ਜਿਵੇਂ ਉਹ ਬੱਗ ਹੁੰਦੀ ਆ ਕਿ ਲਾਲ ਭੁੰਡੀ ਕਹਿੰਦੇ ਆਪਾਂ, ਅਤੇ ਉਹ ਮੰਨ ਲਓ ਤੇਲੇ ਵਗੈਰਾ ਨੂੰ ਖਾਂਦੀ ਹੁੰਦੀ ਹੈ ਨਾ, ਜਿਹਦਾ ਆਪਣੇ ਫਸਲ ਨੂੰ ਕੋਈ ਨੁਕਸਾਨ ਨਹੀਂ ਹੈਗਾ। ਜਿਹੜੇ ਕਿਸਾਨ ਭਰਾ ਔਰਗੈਨਿਕ ਖੇਤੀ ਕਰਦੇ ਨੇ ਜਾਂ ਨੈਚੁਰਲ ਖੇਤੀ ਕਰਦੇ, ਉਹਨਾਂ ਨੂੰ ਪਤਾ ਗਾ ਵੀ ਉਹ ਮਿੱਤਰ ਕੀਟ ਵੀ ਹੁੰਦੇ ਆ। ਮੰਨ ਲਓ ਸੁੰਡੀ ਆਪਣਾ ਦੁਸ਼ਮਣ ਕੀਟ ਆ ਗਿਆ, ਤਾਂ ਮਿੱਤਰ ਕੀਟ ਵੀ ਬਹੁਤ ਸਾਰੇ ਹੁੰਦੇ ਨੇ। ਤਾਂ ਇਹ ਮਿੱਤਰ ਕੀਟਾਂ ਵਾਸਤੇ ਕਹਿੰਦੇ ਫਰੈਂਡਲੀ ਆ, ਵਾਤਾਵਰਨ ਵਾਸਤੇ ਫਰੈਂਡਲੀ ਦਵਾ ਗਈ। ਤਾਂ ਬਾਕੀ ਤੁਸੀਂ ਦੇਖ ਲਓ, ਤੁਸੀਂ ਕਰਨੀ ਆ ਨਾ। ਅੱਜ ਦੀ ਵੀਡੀਓ ਸੀਗੀ Delegate ਬਾਰੇ। ਬਾਕੀ ਜੇ ਤੁਸੀਂ Delegate ਮੱਕੀ 'ਤੇ ਵਰਤੀ ਹੈ, ਸੁੰਡੀ 'ਤੇ ਵਰਤੀ ਹੈ, ਜਿਹਦੇ 15 ਦਿਨਾਂ ਤੋਂ ਵੱਧ ਰਿਜ਼ਲਟ ਹੈਗੇ ਆ ਜਾਂ ਹੋਰ ਕੋਈ ਬੈਨੀਫਿਟ ਹੈਗੇ ਆ ਵੀ ਮੰਨ ਲਓ ਪ੍ਰੋਕਲੇਮ ਨਾਲੋਂ ਜਾਂ ਜਿਹੜੀਆਂ ਦੂਜੀਆਂ ਕੋਰਾਜਨ ਵਗੈਰਾ ਦਵਾਈਆਂ ਆਉਂਦੀਆਂ ਨੇ, ਹੈ ਨਾ, ਤਾਂ ਜ਼ਰੂਰ ਦੱਸਿਓ, ਆਪਾਂ ਵੀ ਵਰਤ ਕੇ ਦੇਖ ਲਾਂਗੇ। ਅਤੇ ਜਿਹੜੇ ਮੇਰੇ ਕਿਸਾਨ ਭਰਾ ਪਹਿਲਾਂ ਤੋਂ ਵਰਤਦੇ ਆ, ਬਾਕੀ ਆਪਦੇ ਸੁਝਾਅ ਦਿਆ ਕਰੋ, ਹੈ ਨਾ, ਵੀ ਤੁਸੀਂ ਵੀ ਖੇਤੀ ਕਰਦੇ ਹੋ, ਤੁਸੀਂ ਕਿਹੜੀਆਂ ਦਵਾਈਆਂ ਵਰਤਦੇ ਹੋ, ਠੀਕ ਆ, ਉਹਦੇ ਬਾਰੇ ਸੁਝਾਅ ਦਿਆ ਕਰੋ। ਅਤੇ ਧੰਨਵਾਦ ਸਾਰਿਆਂ ਦਾ। ਚੈਨਲ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਸ਼ੇਅਰ ਕਰ ਦਿਓ, ਅਤੇ ਇੱਦਾਂ ਦੀ ਵੀਡੀਓ ਤੁਹਾਨੂੰ ਆਪਣੇ ਚੈਨਲ 'ਤੇ ਮਿਲਦੀਆਂ ਰਹਿਣਗੀਆਂ। ਧੰਨਵਾਦ ਸਾਰਿਆਂ ਦਾ।